ਪ੍ਰਵਾਸੀ ਜਿਹੜੇ ਮਜ਼ਦੂਰ ਅੱਡੇ ਦੇ ਵਿੱਚ ਜਿਹੜੇ ਰਹਿੰਦੇ ਆ, ਉਹ ਮਜ਼ਦੂਰਾਂ ਨੂੰ ਇੱਥੋਂ ਹਟਾਉਣ ਸੰਬੰਧੀ ਜਿਹੜਾ ਮਤਾ ਪਾਇਆ ਗਿਆ। ਅੱਜ ਅੱਡਾ ਸਕਰਾਲਾ ਵੱਲੋਂ ਜਿਹੜੀ ਮਿਤੀ ਪੰਦਰਾਂ ਨੌ ਪੱਚੀ ਨੂੰ ਅੱਡਾ ਸਕਰਾਲਾ ਦੇ ਸਾਰੇ ਕਮੇਟੀ ਮੈਂਬਰ, ਦੁਕਾਨਦਾਰਾਂ ਵੱਲੋਂ ਪ੍ਰਵਾਸੀ ਮਜ਼ਦੂਰਾਂ ਖਿਲਾਫ ਮਤਾ ਪਾਸ ਕੀਤਾ ਗਿਆ ਹੈ ਕਿ ਅੱਡਾ ਸਕਰਾਲਾ ਵਿੱਚ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਰਹਿੰਦੇ ਹਨ, ਅੱਡਾ ਸਕਰਾਲਾ ਨੂੰ ਛੱਡ ਕੇ ਆਪਣੇ ਸਟੇਟ ਵਾਪਸ ਚਲੇ ਜਾਣ, ਕਿਉਂਕਿ ਕੁਝ ਸਮਾਂ ਪਹਿਲਾਂ ਇੱਥੇ ਵੀ ਵਾਰਦਾਤਾਂ ਹੋਈਆਂ, ਇੱਕ ਦੋ ਹੋਈਆਂ, ਉਹ ਚੋਰੀਆਂ ਵੀ ਹੁੰਦੀਆਂ ਦੁਕਾਨਾਂ ਤੇ, ਤੇ ਕਈ ਵਾਰੀ ਬਹੁਤ ਕੁਝ ਹੁੰਦਾ ਇੱਥੇ। ਕੁਝ ਦਿਨ ਪਹਿਲਾਂ ਦੀ ਵੀ ਮੈਂ ਖਬਰ ਦਿੱਤੀ ਤੇ ਦੱਸਿਆ ਸੀਗਾ ਵੀ ਚਾਰ ਪੰਜ ਦਿਨ ਹੋ ਗਏ, ਇੱਥੇ ਆਣ ਕੇ ਕੋਈ ਜ਼ਿਮੀਂਦਾਰਾਂ ਨੂੰ ਗਾਲਾਂ ਕੱਢਦੇ ਸੀ ਰਾਤ ਨੂੰ ਸਾਢੇ ਨੌ ਵਜੇ, ਜਿਨ੍ਹਾਂ ਦੇ ਮਤਲਬ ਉਹਨਾਂ ਦੇ ਨਾਲ ਥੋੜਾ ਜਿਹਾ ਕੰਮ ਹੋਇਆ ਮੇਰਾ ਖਰਾਬ, ਤੇ ਉਹਨਾਂ ਨੂੰ ਇੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ। ਉਹ ਜਿੰਨੇ ਵੀ ਮੈਂਬਰ ਸਾਹਿਬਾਨ ਆ ਮੇਰੇ ਨਾਲ ਤੇ ਜਿੰਨੇ ਵੀ ਪੰਜਾਬੀ ਜਿੱਥੇ ਜਿੱਥੇ ਵੀ ਵੱਸਦੇ ਆ, ਉਹਨਾਂ ਸਾਰਿਆਂ ਨੂੰ ਵੀਰਾਂ ਨੂੰ ਵੀ ਬੇਨਤੀ ਆ ਵੀ ਜਿੱਥੇ ਜਿੱਥੇ ਵੀ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ, ਕਿਉਂ ਅੱਜ ਹੀ ਇੱਕ ਪੰਦਰਾਂ ਤਰੀਕ ਦੀ ਖਬਰ ਤੁਸੀਂ ਵੀ ਸੁਣੀ ਆ ਤੇ ਜਲੰਧਰ ਦੇ ਵਿੱਚ ਫੇਰ ਉਹੀ ਕਾਂਡ ਹੋ ਗਿਆ। ਉਹ ਇਹਨਾਂ ਚੀਜ਼ਾਂ ਤੋਂ ਜਾਣੂ ਹੁੰਦੇ ਆ ਅਸੀਂ ਮਤੇ ਪਾਸ ਕੀਤੇ ਆ, ਪਿੰਡ 'ਚ ਵੀ ਕਰਾਂਗੇ ਤੇ ਨਾਲ ਹੀ ਪਿੰਡ 'ਚ ਵੀ ਕਰਾਂਗੇ ਤੇ ਜਿਹੜੇ ਦੁਕਾਨ ਅੱਡੇ ਤੇ ਵੀ ਕੀਤਾ। ਸੋ ਇਸ ਮੁਹਿੰਮ ਦੇ ਨਾਲ ਆਪਾਂ ਨੂੰ ਜੁੜਨਾ ਚਾਹੀਦਾ। ਭਈਏ ਭਜਾਓ ਪੰਜਾਬ ਬਚਾਓ ਦੇ ਜਿਹੜੀ ਮੁਹਿੰਮ ਆਪਾਂ ਚਲਾਉਣੀ ਆ, ਉਹ ਚੱਲਦੀ ਵੀ ਆ। ਸੋ ਸਾਰੇ ਜਣੇ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਦੂਰ ਕਰੀਏ ਤੇ ਆਪਣੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਸਾਡੇ ਪੰਜਾਬੀ ਵੀਰ ਆ, ਉਹਨਾਂ ਨੂੰ ਆਪਾਂ ਜਿਹੜਾ ਆ ਕਾਰੋਬਾਰਾਂ ਦੇ ਵਿੱਚ ਵਾਧਾ ਕਰੀਏ। ਨਹੀਂ ਤਾਂ ਸਾਰੇ ਕਾਰੋਬਾਰ ਇਹਨਾਂ ਦੇ ਕੋਲ ਹੀ ਸਾਂਭੇ ਆ ਤੇ ਇਹਨਾਂ ਦੇ ਨਾਲ ਹੀ ਸਾਰਾ ਕੁਝ ਹੈਗਾ, ਪੰਜਾਬ ਚੱਲਦਾ। ਇਹ ਨਹੀਂ ਵੀ ਸਾਡੇ ਬੱਚੇ ਕੰਮ ਤੋਂ ਵਾਂਝੇ ਰਹਿ ਜਾਣ। ਸੋ ਇਹ ਮੇਰੀ ਬੇਨਤੀ ਸਾਰਿਆਂ ਨੂੰ ਆ ਵੀ ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਇਹਨਾਂ ਚੀਜ਼ਾਂ ਨੂੰ ਹਟਾਓ ਤੇ ਆਪਣਾ ਪੰਜਾਬ ਬਚਾਓ।